ਤੁਸੀਂ ਦੇਖ ਰਹੇ ਹੋ The Unmute ਤੇ ਮੈਂ ਤੁਹਾਡੇ ਨਾਲ ਛਾਇਆ ਮਨਚੰਦਾ। ਹੁਣ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇੱਕ ਫਿਲਮ ਦੀ ਕਹਾਣੀ ਵਰਗਾ ਜ਼ਰੂਰ ਲੱਗੇਗਾ, ਪਰ ਇਹ ਸੱਚਾਈ ਹੈ। ਜਿਵੇਂ ਫਿਲਮਾਂ 'ਚ ਕਿਸੇ ਦੇ ਆਉਣ ਨਾਲ ਸ਼ਖਸ ਬਿਲਕੁਲ ਚੇਂਜ ਹੋ ਜਾਂਦਾ ਹੈ, ਉਵੇਂ ਹੀ ਇਹਨਾਂ ਬਿੱਲੀਆਂ ਦੇ ਆਉਣ ਨਾਲ ਛਪੰਜਾ ਸੌ ਕੈਦੀਆਂ ਦੀ ਜ਼ਿੰਦਗੀ ਬਦਲ ਗਈ। ਇਹ jail chilli ਦੀ ਰਾਜਧਾਨੀ santiago ਦੀ ਹੈ। ਨਿਊਯਾਰਕ ਟਾਈਮ ਅਨੁਸਾਰ ਇੱਕ ਸੌ ਅੱਸੀ ਸਾਲ ਪੁਰਾਣੀ ਇਸ jail 'ਚ ਦੇਸ਼ ਦੇ ਸਭ ਤੋਂ ਖਤਰਨਾਕ ਅਪਰਾਧੀਆਂ ਨੂੰ ਰੱਖਿਆ ਜਾਂਦਾ ਹੈ। ਆਮ ਤੌਰ ਤੇ jail 'ਚ ਕੈਦੀਆਂ 'ਚ ਲੜਾਈ ਝਗੜੇ ਵੀ ਹੁੰਦੇ ਰਹਿੰਦੇ ਨੇ, ਪਰ ਹੁਣ ਸਥਿਤੀ ਪਹਿਲਾਂ ਵਰਗੀ ਨਹੀਂ ਰਹੀ ਤੇ ਸਭ ਕੁਝ ਇਹਨਾਂ ਬਿੱਲੀਆਂ ਕਾਰਨ ਹੋਇਆ। ਛਪੰਜਾ ਸੌ ਕੈਦੀਆਂ ਦੀ jail 'ਚ ਕਰੀਬ ਤਿੰਨ ਸੌ ਬਿੱਲੀਆਂ ਆਜ਼ਾਦ ਘੁੰਮ ਰਹੀਆਂ ਨੇ। ਪਹਿਲਾਂ ਇਹ ਆਵਾਰਾ ਬਿੱਲੀਆਂ ਚੂਹਿਆਂ ਨੂੰ ਫੜਨ ਲਈ jail ਵਿੱਚ ਆਉਂਦੀਆਂ ਸਨ ਅਤੇ jail ਦੀਆਂ ਉੱਚੀਆਂ ਕੰਧਾਂ ਤੇ ਰਹਿੰਦੀਆਂ ਸਨ। ਬਾਅਦ ਵਿੱਚ ਉਹ ਕੈਦੀਆਂ ਦੀਆਂ ਕੋਠੜੀਆਂ ਵਿੱਚ ਆਉਣ ਲੱਗ ਪਈਆਂ। ਪਹਿਲਾਂ ਤਾਂ ਕੈਦੀਆਂ ਨੂੰ ਉਹਨਾਂ ਤੋਂ ਚਿੜ ਹੋਈ, ਪਰ ਬਾਅਦ 'ਚ ਕੈਦੀਆਂ ਨਾਲ ਕੋਠੜੀ ਵਿੱਚ ਰਹਿਣ ਲੱਗ ਪਈਆਂ। ਕਈ ਕੈਦੀਆਂ ਨੇ ਉਹਨਾਂ ਨੂੰ ਗੋਦ ਵੀ ਲੈ ਲਿਆ। jail ਵਾਰਡਨ ਦਾ ਕਹਿਣਾ ਹੈ ਕਿ ਬਿੱਲੀਆਂ ਕਾਰਨ ਕੈਦੀਆਂ ਦਾ ਵਿਵਹਾਰ ਬਦਲ ਗਿਆ ਹੈ, ਉਹਨਾਂ ਅੰਦਰ ਜ਼ਿੰਮੇਵਾਰੀ ਦੀ ਭਾਵਨਾ ਪੈਦਾ ਹੋਈ ਹੈ।